ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਚੌਦਾਂ ਨਵੇਂ ਘਰੇਲੂ ਕੁੜੀਆਂ ਦੇ ਨਵੇਂ ਰਿਸ਼ਤੇ ਲੈ ਕੇ ਆਏ ਆ ਜੀ। ਇਸ ਵਿੱਚ ਰਿਸ਼ਤੇ ਪੜ੍ਹੀਆਂ ਲਿਖੀਆਂ ਲੜਕੀਆਂ ਦੇ ਵੀ ਆ। ਤੁਸੀਂ ਸਾਰੇ ਰਿਸ਼ਤੇ ਧਿਆਨ ਨਾਲ ਦੇਖਣੇ ਹੈਗੇ। ਰਿਸ਼ਤੇ ਦਾ ਸਕਰੀਨਸ਼ਾਟ ਲੈਣਾ ਹੈਗਾ। ਜੋ ਰਿਸ਼ਤਾ ਤੁਹਾਡੇ ਨਾਲ ਮੈਚ ਕਰਦਾ ਹੋਊਗਾ, ਉਸੇ ਪਰਿਵਾਰ ਦਾ ਨੰਬਰ ਸਮੇਤ ਤੁਹਾਨੂੰ ਰਿਸ਼ਤਾ ਦੇ ਦਿੱਤਾ ਜਾਏਗਾ। ਫਾਲਤੂ ਕਿਸੇ ਨੇ ਵੀ ਫੋਨ ਨਹੀਂ ਕਰਨਾ ਜੀ। ਜਿਹੜਾ ਰਿਸ਼ਤਾ ਤੁਹਾਡੇ ਨਾਲ ਮੈਚ ਕਰਦਾ ਹੈਗਾ, ਉਹੀ ਰਿਸ਼ਤੇ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਨਾਲ WhatsApp ਤੇ ਜੁੜਨਾ ਹੈਗਾ ਜੀ, ਕਿਉਂਕਿ ਕਾਫੀ ਸਮਾਂ ਰਿਸ਼ਤੇ ਮੈਚ ਕਰਨ ਵਿੱਚ ਲੱਗ ਜਾਂਦਾ ਹੈਗਾ। ਅਠਾਰਾਂ ਫਰਵਰੀ ਦੋ ਹਜ਼ਾਰ ਛੱਬੀ ਦੇ ਨਵੇਂ ਰਿਸ਼ਤੇ ਦੇਖੋ। punjabi rishte hi rishte ਚ ਨਾਮ ਹੈ ਕੌਰ, ਜ਼ਿਲ੍ਹਾ ਸੰਗਰੂਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਸੰਧੂ, ਜਨਮ ਉੱਨੀ ਸੌ ਛਿਆਨਵੇਂ, ਹਾਈਟ ਪੰਜ ਸੱਤ ਹੈ, ਪੜ੍ਹਾਈ ਪਲੱਸ ਟੂ ਪਾਸ, ਕੰਮ ਹੈ ਜੀ ਸਟਿਚਿੰਗ ਦਾ। ਭਰਾ ਦੋ ਆ, ਇੱਕ ਮੈਰਿਡ, ਭੈਣ ਇੱਕ ਮੈਰਿਡ। ਲੋੜ ਆ ਮੁੰਡੇ ਨੂੰ ਜ਼ਮੀਨ ਪੰਜ ਤੋਂ ਸੱਤ ਕਿੱਲੇ ਤੱਕ ਆਉਂਦੀ ਹੋਵੇ, ਸੋਹਣਾ ਸੁਨੱਖਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਵਧੀਆ ਜੌਬ ਤੇ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਰਿਸ਼ਤੇ ਦਾ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਜੁੜਨਾ ਹੈ ਜੀ। ਅਗਲਾ ਰਿਸ਼ਤਾ ਹੈ, ਨਾਮ ਹੈ ਕੌਰ, ਜ਼ਿਲ੍ਹਾ ਜਲੰਧਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਸਮਾਗ, ਜਨਮ ਇੱਕ ਅੱਠ ਉੱਨੀ ਸੌ ਨੜਿਨਵੇਂ, ਹਾਈਟ ਪੰਜ ਪੰਜ, ਪੜ੍ਹਾਈ ਬੀਏ ਪਾਸ, ਪਰਿਵਾਰ 'ਚ ਮਾਤਾ ਪਿਤਾ, ਭਰਾ ਦੋ, ਇੱਕ ਭੈਣ, ਭੈਣ ਮੈਰਿਡ ਹੈ ਜੀ। ਲੋੜ ਆ ਮੁੰਡੇ ਨੂੰ ਜ਼ਮੀਨ ਪੰਜ ਕਿੱਲੇ ਤੱਕ ਆਉਂਦੀ ਹੋਵੇ, ਮੁੰਡਾ ਨਸ਼ਾ ਰਹਿਤ ਹੋਵੇ, ਕੁੜੀ ਸੋਹਣੀ ਹੈ ਜੀ। ਅਗਲਾ ਰਿਸ਼ਤਾ ਹੈ, ਨਾਮ ਹੈ ਕੌਰ, ਕਾਸਟ ਹੈ ਜੱਟ ਸਿੱਖ, ਕੁੜੀ ਕੈਨੇਡਾ ਸਿਟੀਜ਼ਨ ਹੈ, ਜਨਮ ਉੱਨੀ ਸੌ ਛਿਆਨਵੇਂ, ਕੱਦ ਪੰਜ ਪੰਜ, ਪੜ੍ਹਾਈ ਸੀਏ ਅਕਾਊਂਟਿੰਗ, ਕੁੜੀ ਕੈਨੇਡਾ ਗਵਰਨਮੈਂਟ ਜੌਬ ਕਰਦੀ ਹੈ। ਲੋੜ ਆ ਮੁੰਡਾ ਪੜ੍ਹਿਆ ਲਿਖਿਆ ਹੋਵੇ, ਮੁੰਡਾ ਕੈਨੇਡਾ ਗਿਆ ਹੋਵੇ, ਸੋਹਣਾ ਹੋਵੇ ਜੀ, ਨਸ਼ੇ ਪਤੇ ਤੋਂ ਰਹਿਤ ਹੋਵੇ। ਅਗਲਾ ਰਿਸ਼ਤਾ ਹੈ, ਨਾਮ ਹੈ ਕੌਰ, ਕਾਸਟ ਹੈ ਰਾਮਗੜੀਆ, ਜ਼ਿਲ੍ਹਾ ਮੋਗਾ, ਪਿੰਡ ਤੋਂ ਕੁੜੀ ਦਾ ਰਿਸ਼ਤਾ ਹੈਗਾ, ਜਨਮ ਉੱਨੀ ਸੌ ਸਤਾਨਵੇਂ, ਕੱਦ ਪੰਜ ਪੰਜ ਹੈ, ਪੜ੍ਹਾਈ ਬੀਐਸਸੀ ਨਰਸਿੰਗ, ਪਿਤਾ ਖੇਤੀਬਾੜੀ ਕਰਦੇ ਆ ਤੇ ਨਾਲ ਹੀ ਆਪਣਾ ਕਾਰੋਬਾਰ ਹੈ। ਲੋੜ ਆ ਮੁੰਡਾ ਕੈਨੇਡਾ ਪੀਆਰ ਜਾਂ ਸਿਟੀਜ਼ਨ ਹੋਵੇ, ਕਿਸੇ ਵੀ ਕੰਟਰੀ ਗਿਆ ਹੋਵੇ, ਕੁੜੀ ਦੇ ਬਰਾਬਰ ਦੀ ਉਮਰ ਹੋਵੇ ਜੀ, ਚਾਹੇ ਇੱਕ ਤੋਂ ਦੋ ਸਾਲ ਵੱਡਾ ਹੋਵੇ, ਜ਼ਿਆਦੀ ਉਮਰ ਵਾਲੇ ਨਾ ਸੰਪਰਕ ਕਰਨ। ਅਗਲਾ ਰਿਸ਼ਤਾ ਹੈ, ਨਾਮ ਹੈ ਕੌਰ, ਕਾਸਟ ਹੈ ਜੱਟ ਸਿੱਖ, ਜ਼ਿਲ੍ਹਾ ਲੁਧਿਆਣਾ, ਜਨਮ ਦੋ ਹਜ਼ਾਰ ਦਾ ਬਰਥ, ਕੱਦ ਪੰਜ ਛੇ ਆ, ਪੜ੍ਹਾਈ B A B Ed and M S C I T। ਮੁੰਡਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਜ਼ਮੀਨ ਅੱਠ ਕਿੱਲੇ ਜਾਂ ਇਸ ਤੋਂ ਉੱਪਰ ਹੋਵੇ, ਪਿਤਾ ਕੁੜੀ ਦੇ ਖੇਤੀਬਾੜੀ ਕਰਦੇ ਆ। ਕੁੜੀ ਦੇ ਕੁੜੀ ਦਾ ਇੱਕ ਭਰਾ ਹੈਗਾ ਜੀ, ਉਹ ਕੈਨੇਡਾ ਗਿਆ ਹੋਇਆ। ਲੋੜ ਆ ਮੁੰਡਾ ਕੈਨੇਡਾ, ਆਸਟ੍ਰੇਲੀਆ, ਯੂ ਐਸ ਏ ਜਾਂ ਯੂਕੇ ਦਾ ਪੀਆਰ ਜਾਂ ਫਿਰ ਸਿਟੀਜ਼ਨ ਹੋਵੇ ਜੀ। ਅਗਲਾ ਰਿਸ਼ਤਾ ਹੈ, ਨਾਮ ਹੈ ਰਾਜਵਿੰਦਰ ਕੌਰ, ਜ਼ਿਲ੍ਹਾ ਬਰਨਾਲਾ, ਕਾਸਟ ਹੈ ਜੱਟ ਸਿੱਖ, ਗੋਤ ਹੈ ਮੱਲੀ, ਜਨਮ ਉੱਨੀ ਸੌ ਛਿਆਨਵੇਂ, ਕੱਦ ਪੰਜ ਪੰਜ ਹੈ, ਪੜ੍ਹਾਈ ਪਲੱਸ ਟੂ ਪਾਸ, ਕੰਮ ਸਿਲਾਈ ਦਾ ਜਾਣਦੀ ਹੈ। ਪਰਿਵਾਰ 'ਚ ਮਾਤਾ ਪਿਤਾ, ਇੱਕ ਭੈਣ, ਇੱਕ ਭਰਾ। ਲੋੜ ਆ ਮੁੰਡਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਨਸ਼ੇ ਪੱਤੇ ਤੋਂ ਰਹਿਤ ਹੋਵੇ, ਜ਼ਮੀਨ ਮੁੰਡੇ ਨੂੰ ਤਿੰਨ ਕਿੱਲੇ ਤੱਕ ਹੋਵੇ ਤੇ ਮੁੰਡਾ ਮੋਨਾ ਹੀ ਹੋਵੇ ਜੀ। ਅਗਲਾ ਰਿਸ਼ਤਾ ਹੈ, ਨਾਮ ਹੈ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਬਾਜਵਾ। ਕੁੜੀ ਕੈਨੇਡਾ ਕੈਲਗਰੀ 'ਚ ਹੈ, ਜਨਮ ਦੋ ਹਜ਼ਾਰ ਦਾ ਬਰਥ, ਕੱਦ ਪੰਜ ਤਿੰਨ, ਪੜ੍ਹਾਈ global supply chain management diploma, job early childhood educator। ਪਿਤਾ ਲੜਕੀ ਦੇ ਸਰਕਾਰੀ ਜੌਬ ਕਰਦੇ ਆ, ਇੱਕ ਭੈਣ ਮੈਰਿਡ ਆ। ਲੋੜ ਆ ਮੁੰਡਾ ਸਰਕਾਰੀ ਜੌਬ ਕਰਦਾ ਹੋਵੇ, ਮੁੰਡਾ ਸੋਹਣਾ ਹੋਵੇ, ਮੁੰਡਾ ਕੈਨੇਡਾ ਗਿਆ ਹੋਵੇ ਜੀ। ਅਗਲਾ ਰਿਸ਼ਤਾ ਹੈ, ਨਾਮ ਹੈ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਭੁੱਲਰ, ਜਨਮ ਹੈ ਜੀ ਉੱਨੀ ਸੌ ਅਠਾਨਵੇਂ ਦਾ, ਕੱਦ ਪੰਜ ਚਾਰ ਹੈ, ਭੈਣ ਕੋਈ ਨਹੀਂ, ਭਰਾ ਇੱਕ ਆਸਟ੍ਰੇਲੀਆ ਅਨਮੈਰਿਡ। ਕੰਮ ਕੁੜੀ ਆਸਟ੍ਰੇਲੀਆ ਵਰਕ ਪਰਮਿਟ ਤੇ ਆ। ਲੋੜ ਆ ਮੁੰਡਾ ਸੋਹਣਾ ਹੋਵੇ, ਮੁੰਡਾ ਆਸਟ੍ਰੇਲੀਆ ਦਾ ਪੀਆਰ ਹੋਵੇ ਅਤੇ ਹਾਈਟ ਪੰਜ ਦਸ ਜਾਂ ਛੇ ਫੁੱਟ ਤੱਕ ਹੋਵੇ, ਮੋਨਾ ਹੀ ਹੋਵੇ ਜੀ। ਅਗਲਾ ਰਿਸ਼ਤਾ ਹੈ, ਨਾਮ ਜੀ ਲੜਕੀ ਦਾ ਅਮਨਜੋਤ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਢਿੱਲੋਂ, ਜਨਮ ਸਤਾਰਾਂ ਅਗਸਤ ਦੋ ਹਜ਼ਾਰ ਇੱਕ, ਕੱਦ ਪੰਜ ਛੇ, ਜ਼ਿਲ੍ਹਾ ਮੋਗਾ, ਪੜ੍ਹਾਈ plus two plus diploma of computer course of one year। ਪਰਿਵਾਰ 'ਚ ਕੁੜੀ ਦੇ ਮਾਤਾ ਪਿਤਾ, ਇੱਕ ਭਰਾ ਹੈਗਾ, ਭਰਾ ਅਨਮੈਰਿਡ ਆ। ਕੁੜੀ ਸੋਹਣੀ ਸੁਨੱਖੀ ਸਿਆਣੀ ਆ। ਪੰਜ ਦਿਨਾਂ ਦਾ ਲੜਕੀ ਦਾ ਡਿਵੋਰਸ ਹੋਇਆ, ਮੁੰਡਾ ਨਸ਼ਾ ਕਰਦਾ ਸੀ ਜੀ। ਰਿਸ਼ਤਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਮੁੰਡਾ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ, ਨਸ਼ਾ ਰਹਿਤ ਹੋਵੇ ਜੀ। ਜੇਕਰ ਮੁੰਡੇ ਦਾ ਡਿਵੋਰਸ ਹੋਇਆ ਹੋਇਆ ਤਾਂ ਬਿਨਾਂ ਬੱਚੇ ਤੋਂ ਹੋਵੇ। ਅਗਲਾ ਰਿਸ਼ਤਾ ਹੈ, ਨਾਮ ਚਰਨਜੀਤ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਸਿੱਧੂ ਬਰਾੜ, ਜਨਮ ਤਿੰਨ ਚਾਰ ਉੱਨੀ ਸੌ ਬਾਨਵੇਂ, ਕੱਦ ਪੰਜ ਤਿੰਨ, ਪੜ੍ਹਾਈ plus two and computer course, ਜ਼ਿਲ੍ਹਾ ਬਠਿੰਡਾ। ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ। ਰਿਸ਼ਤਾ ਮੁੰਡਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਮੁੰਡਾ ਫੌਜੀ ਹੋਵੇ, ਜ਼ਮੀਨ ਤਿੰਨ ਕਿੱਲੇ ਤੱਕ ਹੋਵੇ, ਕੁੜੀ ਸਿਆਣੀ ਹੈ, ਘਰ ਦਾ ਕੰਮਕਾਰ ਜਾਣਦੀ ਹੈ। ਅਗਲਾ ਰਿਸ਼ਤਾ ਹੈ, ਗਰੀਬ ਪਰਿਵਾਰ ਤੋਂ ਕੁੜੀ ਦਾ ਰਿਸ਼ਤਾ ਦੇਖੋ। ਨਾਮ ਹੈ ਕੌਰ, ਕਾਸਟ ਹੈ ਜੱਟ ਸਿੱਖ, ਜ਼ਿਲ੍ਹਾ ਲੁਧਿਆਣਾ, ਗੋਤ ਹੈ ਉੱਪਲ, ਮੰਗ ਨਾ ਹੋਵੇ ਕੋਈ ਪਰਿਵਾਰ ਦੀ। ਕੱਦ ਪੰਜ ਅੱਠ ਹੈ ਲੜਕੀ ਦਾ, ਜਨਮ ਉੱਨੀ ਸੌ ਛਿਆਨਵੇਂ, ਪੜ੍ਹਾਈ ਪਲੱਸ ਟੂ ਪਾਸ। ਪਰਿਵਾਰ 'ਚ ਮਾਤਾ ਪਿਤਾ, ਦੋ ਭਰਾ। ਕੁੜੀ ਸਮਝਦਾਰ ਹੈ। ਲੋੜ ਹੈ ਰਿਸ਼ਤਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਮੁੰਡਾ ਜੌਬ ਕਰਦਾ ਹੋਵੇ ਜੀ। ਵਿਆਹ ਸਿੰਪਲ ਤੇ ਸਾਦਾ ਕਰਨਾ ਹੈਗਾ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਰਿਸ਼ਤਾ ਲੈਣ ਲਈ ਉਹੀ ਪਰਿਵਾਰ ਵਾਲੇ ਸੰਪਰਕ ਕਰਨ। ਅਗਲਾ ਰਿਸ਼ਤਾ ਹੈ, ਨਾਮ ਹੈ ਹਰਵਿੰਦਰ ਕੌਰ, ਕਾਸਟ ਰਾਮਗੜੀਆ, ਗੋਤ ਬਿਰਦੀ, ਜਨਮ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਸਾਢੇ ਚਾਰ ਇੰਚ, ਜ਼ਿਲ੍ਹਾ ਮੋਗਾ, ਪੜ੍ਹਾਈ ਬੀਏ ਪਾਸ, ਕੰਮ ਕੁੜੀ ਸਿਲਾਈ ਦਾ ਜਾਣਦੀ ਆ। ਸਾਰਾ ਪਰਿਵਾਰ ਵੈਸ਼ਨੂ ਆ। ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ ਮੈਰਿਡ ਆ। ਲੋੜ ਆ ਮੁੰਡੇ ਦੀ ਕਾਸਟ ਰਾਮਗੜੀਆ ਹੀ ਹੋਵੇ, ਮੁੰਡਾ ਜੌਬ ਕਰਦਾ ਹੋਵੇ, ਵੈਸ਼ਨੂ ਪਰਿਵਾਰ ਹੋਵੇ, ਮੁੰਡਾ ਨਸ਼ਾ ਰਹਿਤ ਹੋਵੇ ਜੀ। ਅਗਲਾ ਰਿਸ਼ਤਾ ਹੈ, ਨਾਮ ਹੈ ਸਹਿਜਪਾਲ, ਅਰੋੜਾ ਕਾਸਟ, ਜ਼ਿਲ੍ਹਾ ਲੁਧਿਆਣਾ, ਜਨਮ ਦੋ ਤਿੰਨ ਦੋ ਤਰੀਕ ਤੀਸਰਾ ਮਹੀਨਾ ਉੱਨੀ ਸੌ ਅਠਾਨਵੇਂ ਦਾ ਬਰਥ, ਕੱਦ ਪੰਜ ਚਾਰ, ਪੜ੍ਹਾਈ ਬੀ ਸੀ ਏ ਪਾਸ। ਪਰਿਵਾਰ 'ਚ ਮਾਤਾ ਪਿਤਾ, ਤਿੰਨ ਭਰਾ ਮੈਰਿਡ ਹੈ। ਪਿਤਾ ਜੀ ਦਾ ਆਪਣਾ ਕਾਰੋਬਾਰ ਹੈ, ਨਾਲ ਹੀ ਭਰਾ ਵਧੀਆ ਜੌਬ ਕਰਦੇ ਆ। ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੈ। ਲੋੜ ਆ ਰਿਸ਼ਤਾ ਅਰੋੜਾ ਕਾਸਟ ਤੋਂ ਪੜ੍ਹਿਆ ਲਿਖਿਆ ਮੁੰਡੇ ਦਾ ਹੋਵੇ, ਮੁੰਡਾ ਵਧੀਆ ਜੌਬ ਕਰਦਾ ਹੋਵੇ, ਪਰਿਵਾਰ ਵਧੀਆ ਹੋਵੇ ਜੀ ਮੁੰਡੇ ਦਾ, ਜਾਂ ਫਿਰ ਕੋਈ ਆਪਣਾ ਬਿਜ਼ਨਸ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਸਿਰਫ ਉਹੀ ਪਰਿਵਾਰ ਵਾਲੇ ਰਿਸ਼ਤਾ ਲੈਣ ਲਈ ਸੰਪਰਕ ਕਰਨ ਜੀ। ਅਗਲਾ ਲਾਸਟ ਰਿਸ਼ਤਾ ਜੀ ਦਿੱਲੀ ਤੋਂ ਕੁੜੀ ਦਾ ਆਇਆ ਹੈਗਾ ਜੀ। ਅਰੋੜਾ ਸਿੱਖ ਕਾਸਟ ਹੈ। ਨਾਮ ਕੁੜੀ ਦਾ ਰੁਪਿੰਦਰਜੀਤ ਕੌਰ, ਪੜ੍ਹਾਈ ਬੀਐਸਸੀ ਨਰਸਿੰਗ, ਕੱਦ ਪੰਜ ਛੇ ਹੈ, ਜਨਮ ਅੱਠ ਤਰੀਕ ਨੌਵਾਂ ਮਹੀਨਾ ਉੱਨੀ ਸੌ ਨੜਿੰਨਵੇਂ ਦਾ ਬਰਥ। ਪਰਿਵਾਰ ਸਾਰਾ ਗੁਰਸਿੱਖ ਹੈ। ਪਰਿਵਾਰ 'ਚ ਕੁੜੀ ਦੇ ਮਾਤਾ ਪਿਤਾ, ਇੱਕ ਭਰਾ, ਇੱਕ ਭੈਣ ਹੈ। ਰਿਸ਼ਤਾ ਮੁੰਡਾ ਗੁਰਸਿੱਖ ਵਧੀਆ ਪਰਿਵਾਰ ਤੋਂ ਹੋਵੇ, ਨਸ਼ਾ ਰਹਿਤ ਹੋਵੇ, ਚੰਗੀ ਫੈਮਿਲੀ ਹੋਵੇ, ਮਿਲਵਰਤਨ ਵਾਲੀ। ਵਿਆਹ ਵਧੀਆ ਕਰਨਾਗਾ ਕੁੜੀ ਦਾ। ਜਿਸ ਪਰਿਵਾਰਾਂ ਨਾਲ ਇਹ ਰਿਸ਼ਤੇ ਮੈਚ ਕਰਦੇ ਆ, ਰਿਸ਼ਤੇ ਲੈਣ ਲਈ ਉਹੀ ਪਰਿਵਾਰ ਵਾਲੇ ਸਾਡੇ ਨਾਲ ਜੁੜਨ ਜੀ। ਬਾਕੀ WhatsApp ਤੇ ਹੀ ਤੁਸੀਂ ਆਪਦਾ ਬਾਇਓ ਡਾਟਾ ਭੇਜ ਕੇ ਸਾਡੇ ਤੋਂ ਰਿਸ਼ਤੇ ਲੈ ਸਕਦੇ ਹੋ। Instagram I D ਨੂੰ ਫੋਲੋ ਜ਼ਰੂਰ ਕਰ ਲਿਓ, ਜਿਹੜਾ ਪਰਿਵਾਰ ਨਵਾਂ ਜੁੜਿਆ ਹੈਗਾ, ਤੇ ਨਾਲ ਹੀ YouTube channel ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।